ਹਾਂਜੀ ਦੋਸਤੋ ਗੀਤ ਤਾਂ ਹਰ ਕੋਈ ਗਾਉਂਦਾ ਪਰ ਇਸ ਕੁੜੀ ਨੇ ਉਹ ਗੀਤ ਗਾਤਾ ਜਿਸ ਗੀਤ ਅਗੇ ਸਾਰੇ ਗੀਤ ਫੇਲ ਨੇ ਜੋ ਦੁਨੀਆ ਦੇ ਵਿੱਚ ਹੋ ਰਿਹਾ ਉਸ ਨੂੰ ਵੇਖਦੇ ਹੋਏ ਤੇ ਤੁਸੀਂ ਵੀ ਸੁਣਿਆ ਜੇ ਜੇ ਚੰਗਾ ਲੱਗਿਆ ਤਾਂ ਸ਼ੇਅਰ ਜਰੂਰ ਕਰਿਆ ਜੇ ਭੁੱਲ ਗਿਆ ਸਿਰਾਂ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ-ਨਾਵੇਂ ਗਾਣੀਆਂ ਤੇਰੀ ਲਾ ਪੈਂਦੀਆਂ ਜਰਮਤਾ ਸੋਟਾ ਵਾਂਗੂ ਲਾਤੀਏ ਨਾ ਨਹੀਂ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਵੀ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਭੈਣ ਪਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਦਿਸ਼ਤੇ ਨੱਤੇ ਹਿਸਾਰੇ ਚੂੜ ਕਰਤੇ ਰੂ ਰੋਂਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਆਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸੜੀ ਆਗ ਲੱਗਦੀ ਰਿਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਹਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕਹਿਨਿਆਂ ਆਉਂਦੀ ਐ ਸ਼ਰਮ ਹੁਣ ਦੱਸਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿੱਤਾ ਇੱਥੇ ਹੋਇ ਆਏ ਆ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗਦੀ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਬਾਰ ਬਾਰ ਸ਼ੇਅਰ ਕਰੋ ਧੰਨਵਾਦ